ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਹੈ ਕਿ ਤੀਜੇ ਵਿਸ਼ਵ ਯੁੱਧ ਦਾ ਖਤਰਾ ਸਾਹਮਣੇ ਹੈ ਤੇ ਸਿਰਫ ਉਹੀ ਇਸ ਨੂੰ ਰੋਕ ਸਕਦੇ ਨੇ। ਪਰਮਾਣੂ ਪ੍ਰਸਾਰ ਦੇ ਖਤਰੇ ਵੱਲ ਇਸ਼ਾਰਾ ਕਰਦਿਆਂ ਉਹਨਾਂ ਨੇ ਕਿਹਾ ਕਿ ਵਿਸ਼ਵ ਵਿਆਪੀ ਧਮਾਕੇ ਦਾ ਖਤਰਾ ਹੈ। ਯੂਕਰੇਨ ਯੁੱਧ, ਗਾਜ਼ਾ ਸੰਘਰਸ਼ ਤੇ ਹਮਾਸ ਦਾ 7 ਅਕਤੂਬਰ ਨੂੰ ਇਜ਼ਰਾਈਲ ਤੇ ਅੱਤਵਾਦੀ ਹਮਲਾ ਕਦੇ ਨਹੀਂ ਹੁੰਦਾ ਜੇਕਰ ਉਹ ਰਾਸ਼ਟਰਪਤੀ ਹੁੰਦੇ। ਟਰੰਪ ਨੇ ਇਹ ਗੱਲ ਪੈਂਸਿਲਵੇਨੀਆ ਦੇ ਹੈਰਿਸਬਰਗ 'ਚ ਟਾਊਨ ਹਾਲ ਬੈਠਕ ਦੌਰਾਨ ਕਹੀ। ਅਮਰੀਕਾ ਦੇ ਪਰਮਾਣੂ ਹਥਿਆਰਾਂ 'ਚ ਸੁਧਾਰ ਤੋਂ ਨਾਖੁਸ਼ ਡੋਨਾਲਡ ਟਰੰਪ ਨੇ ਕਿਹਾ ਕਿ ਅਸੀਂ ਤੀਜੇ ਵਿਸ਼ਵ ਯੁੱਧ ਵੱਲ ਵਧ ਰਹੇ ਹਾਂ। ਇਸ ਦਾ ਕਾਰਨ ਖਾਸ ਤੌਰ ਤੇ ਪਰਮਾਣੂ ਹਥਿਆਰਾਂ ਸਮੇਤ ਹੋਰ ਹਥਿਆਰਾਂ ਦੀ ਤਾਕਤ ਹੈ। ਆਪਣੇ ਆਪ ਨੂੰ ਅਮਰੀਕੀ ਰਾਸ਼ਟਰਪਤੀ ਚੋਣਾਂ ਲਈ ਸਭ ਤੋਂ ਵਧੀਆ ਉਮੀਦਵਾਰ ਦੱਸਦੇ ਹੋਏ ਟਰੰਪ ਨੇ ਕਿਹਾ ਕਿ ਜੇ ਉਹ ਚੁਣੇ ਜਾਂਦੇ ਨੇ ਤਾਂ ਤੀਜਾ ਵਿਸ਼ਵ ਯੁੱਧ ਨਹੀਂ ਹੋਵੇਗਾ। ਅਮਰੀਕਾ ਨੂੰ ਇੱਕ ਅਜਿਹੇ ਰਾਸ਼ਟਰਪਤੀ ਦੀ ਜ਼ਰੂਰਤ ਹੈ ਜੋ ਉਸ ਨੂੰ ਯੁੱਧ ਵੱਲ ਨਾ ਲੈ ਕੇ ਜਾਵੇ। ਹਾਲਾਂਕਿ ਜੋ ਜੋਕਰ ਇਸ ਸਮੇਂ ਜਨਤਾ ਦੇ ਸਾਹਮਣੇ ਨੇ, ਉਹ ਇਸ ਨੂੰ ਤੀਜੇ ਵਿਸ਼ਵ ਯੁੱਧ 'ਚ ਸੁੱਟ ਦੇਣਗੇ। ਇਹ ਇੱਕ ਅਜਿਹੀ ਲੜਾਈ ਹੋਵੇਗੀ ਜੋ ਪਹਿਲਾਂ ਕਦੇ ਨਹੀਂ ਹੋਈ। ਆਪਣੇ ਦਾਅਵੇ ਦੇ ਸਮਰਥਨ 'ਚ ਉਹਨਾਂ ਨੇ ਹੰਗਰੀ ਦੇ ਪ੍ਰਧਾਨ ਮੰਤਰੀ ਵਿਕਟਰ ਓਰਬਾਨ ਦੇ ਹਵਾਲੇ ਨੂੰ ਦੁਹਰਾਇਆ। ਹਰ ਕੋਈ ਟਰੰਪ ਤੋਂ ਡਰਦਾ ਹੈ। ਤੁਸੀਂ ਉਹਨਾਂ ਨੂੰ ਵਾਪਸ ਲਿਆਓ ਤੇ ਤੁਹਾਨੂੰ ਕੋਈ ਪਰੇਸ਼ਾਨ ਨਹੀਂ ਕਰੇਗਾ। ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਕਈ ਵਾਰ ਤੁਹਾਨੂੰ ਕਿਸੇ ਦਮਦਾਰ ਵਿਅਕਤੀ ਦੀ ਜ਼ਰੂਰਤ ਹੁੰਦੀ ਹੈ ਤੇ ਉਹ ਦਮਦਾਰ ਹੈ। ਇਸ ਸਭ ਦੇ ਦਰਮਿਆਨ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਦਾਲਤ 'ਚ ਦਾਇਰ ਕੀਤੀ ਇੱਕ ਪਟੀਸ਼ਨ 'ਚ ਕਿਹਾ ਕਿ ਉਹ ਅਪਰਾਧਿਕ ਦੋਸ਼ਾਂ ਲਈ ਦੋਸ਼ੀ ਨਾ ਹੋਣ ਦੀ ਦਲੀਲ ਦੇਣਗੇ। ਇਲਜ਼ਾਮ 'ਚ ਉਸ ਉੱਤੇ 2020 ਦੀਆਂ ਚੋਣਾਂ 'ਚ ਆਪਣੀ ਹਾਰ ਨੂੰ ਉਲਟਾਉਣ ਦੀ ਕੋਸ਼ਿਸ਼ ਕਰਨ ਦੇ ਦੋਸ਼ ਲੱਗੇ ਨੇ। 5 ਨਵੰਬਰ ਨੂੰ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ 'ਚ ਰਿਪਬਲਿਕਨ ਉਮੀਦਵਾਰ ਟਰੰਪ ਨੇ ਅਦਾਲਤ 'ਚ ਪੇਸ਼ ਹੋਣ ਦਾ ਆਪਣਾ ਅਧਿਕਾਰ ਛੱਡ ਦਿੱਤਾ ਹੈ ਤੇ ਆਪਣੇ ਵਕੀਲਾਂ ਨੂੰ ਆਪਣੇ ਤਰਫੋਂ ਪਟੀਸ਼ਨ ਦਾਖਲ ਕਰਨ ਦਾ ਅਧਿਕਾਰ ਦਿੱਤਾ ਹੈ। 5 ਨਵੰਬਰ ਨੂੰ ਹੋਣ ਵਾਲੀਆਂ ਅਮਰੀਕੀ ਰਾਸ਼ਟਰਪਤੀ ਚੋਣਾਂ 'ਚ ਜ਼ਬਰਦਸਤ ਉਤਰਾਅ ਚੜ੍ਹਾਅ ਦਾ ਦੌਰ ਜਾਰੀ ਹੈ। ਸਾਬਕਾ ਰਾਸ਼ਟਰਪਤੀ ਤੇ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਡੋਨਾਲਡ ਟਰੰਪ ਨੂੰ ਆਪਣੇ ਰਾਸ਼ਟਰਵਾਦੀ ਕਾਰਡ ਦਾ ਸਿਆਸੀ ਲਾਭ ਮਿਲ ਰਿਹਾ ਹੈ। ਟਰੰਪ ਨੇ 10 ਦਿਨਾਂ 'ਚ ਹੀ ਬਾਜ਼ੀ ਪਲਟ ਦਿੱਤੀ ਹੈ ਤੇ ਹੁਣ ਉਹ 7 ਸਭ ਤੋਂ ਮਹੱਤਵਪੂਰਨ ਸਵਿੰਗ ਰਾਜਾਂ 'ਚੋਂ 4 'ਚ ਡੈਮੋਕ੍ਰੈਟਿਕ ਉਮੀਦਵਾਰ kamala harris ਦੇ ਬਰਾਬਰ ਆ ਗਏ ਨੇ। ਦਿਲਚਸਪ ਗੱਲ ਇਹ ਹੈ ਕਿ 10 ਦਿਨ ਪਹਿਲਾਂ ਤੱਕ ਟਰੰਪ ਇਹਨਾਂ ਸਾਰੇ 7 ਰਾਜਾਂ 'ਚ kamala harris ਤੋਂ ਪਿੱਛੇ ਸਨ। ਹੁਣ ਕਮਲਾ ਦੀ ਲੀਡ ਸਿਰਫ 3 ਰਾਜਾਂ ਤੱਕ ਹੀ ਸਿਮਟ ਗਈ ਹੈ। ਟਰੰਪ ਨੇ ਆਪਣੀ ਮੁਹਿੰਮ ਨੂੰ MAGA, Make America Great Again ਦੇ ਆਲੇ ਦੁਆਲੇ ਆਧਾਰਿਤ ਕੀਤਾ ਹੈ। ਟਰੰਪ ਹਰ ਮੀਟਿੰਗ 'ਚ ਰਾਸ਼ਟਰਵਾਦੀ ਮੁੱਦੇ ਉਠਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ 7 ਮਹੱਤਵਪੂਰਨ ਰਾਜ ਰਾਸ਼ਟਰਪਤੀ ਚੋਣਾਂ 'ਚ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਦੇ ਨੇ। ਇਹਨਾਂ ਵਿੱਚ ਜੇਤੂ ਨੂੰ ਅਹੁਦਾ ਮਿਲਦਾ ਹੈ। ਟਰੰਪ ਦੀ ਰਿਪਬਲਿਕਨ ਪਾਰਟੀ ਹੁਣ ਵੱਡੇ ਇਕੱਠ ਤੇ ਜ਼ੋਰ ਦੇ ਰਹੀ ਹੈ। ਇਸ ਤੋਂ ਪਹਿਲਾਂ ਟਰੰਪ ਛੋਟੀਆਂ-ਛੋਟੀਆਂ ਮੀਟਿੰਗਾਂ ਕਰ ਰਹੇ ਸਨ। ਆਪਣੇ ਗ੍ਰਹਿ ਜ਼ਿਲ੍ਹੇ ਫਲੋਰੀਡਾ 'ਚ ਭਾਰੀ ਜਨਤਕ ਸਮਰਥਨ ਤੋਂ ਬਾਅਦ ਟਰੰਪ ਹੁਣ ਅਗਲੇ 60 ਦਿਨਾਂ ਦੌਰਾਨ ਦੇਸ਼ ਭਰ 'ਚ 120 ਵੱਡੀਆਂ ਮੀਟਿੰਗਾਂ ਕਰਨਗੇ।
ਇਸ ਦੌਰਾਨ ਟਰੰਪ ਕਮਲਾ ਹੈਰਿਸ ਨੂੰ ਕਮਿਊਨਿਸਟ ਕਹਿ ਕੇ ਅਮਰੀਕੀ ਮੱਧ ਵਰਗ ਨੂੰ ਲਗਾਤਾਰ ਆਕਰਸ਼ਿਤ ਕਰ ਰਹੇ ਨੇ। ਟਰੰਪ ਮੱਧ ਵਰਗ ਨੂੰ ਉੱਚ ਟੈਕਸਾਂ ਦੇ ਜ਼ੋਖਮ 'ਚ ਪਾ ਰਿਹਾ ਏ। ਉਸ ਦੀ ਇਹ ਚਾਲ ਕੰਮ ਕਰਦੀ ਨਜ਼ਰ ਆ ਰਹੀ ਹੈ। ਟਰੰਪ ਅਤੇ ਕਮਲਾ ਵਿਚਾਲੇ ਪਹਿਲੀ ਰਾਸ਼ਟਰਪਤੀ ਬਹਿਸ 10 ਸਤੰਬਰ ਨੂੰ ABC news channel ਤੇ ਹੋਵੇਗੀ। ਦੋਵਾਂ ਉਮੀਦਵਾਰਾਂ ਦੇ ਪ੍ਰਦਰਸ਼ਨ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਦੀ ਚੋਣ ਦੀ ਤਸਵੀਰ ਸਪਸ਼ਟ ਹੋ ਜਾਵੇਗੀ, ਕਿਉਂਕਿ ਇਸ ਤੋਂ ਬਾਅਦ ਦੋਵਾਂ ਵਿਚਾਲੇ ਕੋਈ ਬਹਿਸ ਨਹੀਂ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਟਰੰਪ ਤੇ ਉਸ ਸਮੇਂ ਦੇ ਡੈਮੋਕ੍ਰੈਟਿਕ ਉਮੀਦਵਾਰ joe biden ਵਿਚਾਲੇ ਜੂਨ 'ਚ ਹੋਈ ਬਹਿਸ 'ਚ biden ਬੁਰੀ ਤਰ੍ਹਾਂ ਨਾਲ ਹਾਰ ਗਏ ਸਨ। ਇਸ ਤੋਂ ਬਾਅਦ ਹੀ biden ਨੂੰ ਦੌੜ ਤੋਂ ਹਟਣਾ ਪਿਆ। ਟਰੰਪ ਦੀ ਰਣਨੀਤੀ ਕਮਲਾ ਤੇ ਨਿੱਜੀ ਹਮਲੇ ਤੇਜ਼ ਕਰਨ ਦੀ ਹੈ। ਉਹਨਾਂ ਨੇ ਕਮਲਾ ਨੂੰ ਗੈਰ ਅਮਰੀਕੀ ਹੋਣ ਦੇ ਮੁੱਦੇ ਤੇ ਘੇਰ ਲਿਆ। ਮਾਹਿਰਾਂ ਦਾ ਕਹਿਣਾ ਹੈ ਕਿ ਉਹ ਕਮਲਾ ਉੱਤੇ ਅਕਤੂਬਰ ਸਰਪ੍ਰਾਈਜ਼ ਵੀ ਛੇੜਨ ਜਾ ਰਹੇ ਨੇ, ਭਾਵ ਨਵੰਬਰ 'ਚ VOTING ਤੋਂ ਪਹਿਲਾਂ ਕਮਲਾ ਤੇ ਵੱਡੇ ਨਿੱਜੀ ਹਮਲੇ ਹੋਣਗੇ। ਉਪ ਰਾਸ਼ਟਰਪਤੀ kamala harris ਹੁਣ ਖੁਦ ਨੂੰ ਮੱਧ ਵਰਗ ਦਾ ਸਮਰਥਕ ਸਾਬਤ ਕਰਨ ਲਈ ਰਣਨੀਤੀ ਤੇ ਕੰਮ ਕਰ ਰਹੀ ਹੈ। ਕਮਲਾ ਨੇ ਪੈਂਸਿਲਵੇਨੀਆ ਅਸੈਂਬਲੀ 'ਚ ਟੈਕਸ ਕਟੌਤੀ ਦਾ ਵੱਡਾ ਐਲਾਨ ਕੀਤਾ। ਕਮਲਾ ਦੀ ਨਜ਼ਰ ਹੁਣ ਅਮਰੀਕਾ ਦੇ 66% ਮੱਧ ਵਰਗ ਦੇ ਵੋਟਰਾਂ ਤੇ ਹੈ। ਡੈਮੋਕ੍ਰੈਟਿਕ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ kamala harris ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ 10 ਸਤੰਬਰ ਦੀ ਅਹਿਮ ਬਹਿਸ ਤੋਂ ਪਹਿਲਾਂ ਆਪਣੀ ਆਰਥਿਕ ਨੀਤੀ ਨੂੰ ਸਪਸ਼ਟ ਕਰਨ ਲਈ ਛੋਟੇ ਅਮਰੀਕੀ ਕਾਰੋਬਾਰਾਂ ਦੀ ਮਦਦ ਕਰਨ ਦੀਆਂ ਯੋਜਨਾਵਾਂ ਦਾ ਐਲਾਨ ਕਰਨ ਲਈ ਤਿਆਰ ਹੈ। ਜੇਕਰ ਨਵੰਬਰ 'ਚ ਚੁਣੀ ਜਾਂਦੀ ਹੈ ਤਾਂ ਅਮਰੀਕੀ ਉਪ ਰਾਸ਼ਟਰਪਤੀ ਛੋਟੀਆਂ ਫਰਮਾਂ ਲਈ ਟੈਕਸ ਬ੍ਰੇਕਾਂ ਅਤੇ ਲਾਲ ਫੀਤਾਸ਼ਾਹੀ ਨੂੰ ਕੱਟਣ ਦਾ ਪ੍ਰਸਤਾਵ ਰੱਖੇਗੀ। ਉਹ ਇਹ ਗੱਲ ਨਿਊ ਹੈਂਪਸ਼ਾਇਰ ਸੂਬੇ 'ਚ ਇੱਕ ਪ੍ਰਚਾਰ ਸਮਾਗਮ 'ਚ ਦੱਸੇਗੀ। ਹੈਰਿਸ ਨੇ ਮੌਕੇ ਦੀ ਆਰਥਿਕਤਾ ਦਾ ਵਾਅਦਾ ਕਰਨ ਲਈ ਡੈਮੋਕ੍ਰੈਟਿਕ ਨਾਮਜ਼ਦ ਵਜੋਂ ਰਾਸ਼ਟਰਪਤੀ joe biden ਤੋਂ ਬਾਅਦ ਉਤਸ਼ਾਹ ਦੀ ਲਹਿਰ ਚਲਾਈ ਹੈ। ਹੈਰਿਸ ਦੀ ਮੁਹਿੰਮ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਉਹ ਛੋਟੇ ਕਾਰੋਬਾਰ ਸ਼ੁਰੂ ਕਰਨ ਲਈ ਟੈਕਸ ਰਾਹਤ ਦੇ 10 ਗੁਣਾ ਵਿਸਥਾਰ ਦਾ ਪ੍ਰਸਤਾਵ ਕਰੇਗੀ ਤੇ ਪਹਿਲੇ ਕਾਰਜਕਾਲ 'ਚ 25 ਮਿਲੀਅਨ ਨਵੇਂ ਛੋਟੇ ਕਾਰੋਬਾਰੀ ਐਪਲੀਕੇਸ਼ਨਜ਼ ਦਾ ਟੀਚਾ ਨਿਰਧਾਰਤ ਕਰੇਗੀ। ਯੋਜਨਾ ਛੋਟੇ ਕਾਰੋਬਾਰਾਂ ਲਈ ਸ਼ੁਰੂਆਤੀ ਲਾਗਤ ਲਈ ਟੈਕਸ ਕਟੌਤੀ ਨੂੰ $5000 ਤੋਂ $50,000 ਤੱਕ ਵਧਾਏਗੀ। ਦੋਵੇਂ ਉਮੀਦਵਾਰ ਟੈਕਸਾਂ ਨੂੰ ਲੈ ਕੇ ਖਾਸ ਤੌਰ ਤੇ ਸੰਘਰਸ਼ ਕਰ ਰਹੇ ਨੇ। ਟਰੰਪ ਨੇ ਹੈਰਿਸ ਉੱਤੇ ਸੇਵਾ ਕਰਮਚਾਰੀਆਂ ਲਈ ਟੈਕਸਾਂ ਨੂੰ ਖਤਮ ਕਰਨ ਦੀ ਆਪਣੀ ਨੀਤੀ ਦੀ ਨਕਲ ਕਰਨ ਅਤੇ ਸਾਰੇ ਖੇਤਰਾਂ 'ਚ ਟੈਕਸਾਂ 'ਚ ਕਟੌਤੀ ਦਾ ਵਾਅਦਾ ਕਰਨ ਦਾ ਦੋਸ਼ ਲਗਾਇਆ ਹੈ। ਇਸ ਦੌਰਾਨ ਹੈਰਿਸ ਕਾਰਪੋਰੇਸ਼ਨਾਂ ਤੇ ਅਮੀਰ ਪਰਿਵਾਰਾਂ ਤੇ ਟੈਕਸ ਵਧਾਉਣ ਲਈ ਜ਼ੋਰ ਦੇ ਰਹੀ ਹੈ। ਟਰੰਪ ਅਤੇ ਹੈਰਿਸ 10 ਸਤੰਬਰ ਨੂੰ ਫਿਲਾਡੈਲਫੀਆ, ਪੈਂਸਿਲਵੇਨੀਆ 'ਚ ਆਪਣੀ ਪਹਿਲੀ ਰਾਸ਼ਟਰਪਤੀ ਬਹਿਸ ਕਰਨ ਵਾਲੇ ਨੇ। ਹੈਰਿਸ ਕਥਿਤ ਤੌਰ ਤੇ ਪਿਟਸਬਰਗ ਦੀ ਇੱਕ ਮੁਹਿੰਮ ਯਾਤਰਾ ਤੋਂ ਬਾਅਦ ਬਹਿਸ ਦੀ ਤਿਆਰੀ ਲਈ ਰਾਜ 'ਚ ਰਹੇਗੀ। joe biden ਨਾਲ ਸਾਂਝੇ ਤੌਰ ਤੇ ਪੇਸ਼ ਹੋਣ ਤੋਂ ਬਾਅਦ ਇਸ ਹਫ਼ਤੇ ਸ਼ਹਿਰ ਦੀ ਇਹ ਉਹਨਾਂ ਦੀ ਦੂਜੀ ਫੇਰੀ ਹੈ। 59 ਸਾਲਾ ਡੈਮੋਕ੍ਰੇਟ ਨੇ 6 ਹਫ਼ਤੇ ਪਹਿਲਾਂ biden ਦੇ ਦੌੜ ਤੋਂ ਬਾਹਰ ਹੋਣ ਤੋਂ ਬਾਅਦ ਚੋਣਾਂ 'ਚ ਟਰੰਪ ਦੀ ਬੜ੍ਹਤ ਨੂੰ ਉਲਟਾ ਦਿੱਤਾ ਹੈ। ਅਮਰੀਕਾ 'ਚ 5 ਨਵੰਬਰ ਨੂੰ ਰਾਸ਼ਟਰਪਤੀ ਚੋਣਾਂ ਹੋਣੀਆਂ ਨੇ ਤੇ kamala harris ਤੇ ਡੋਨਾਲਡ ਟਰੰਪ ਦਰਮਿਆਨ ਨੇੜਲਾ ਮੁਕਾਬਲਾ ਹੈ। ਵੋਟਰਾਂ ਨੂੰ ਲੁਭਾਉਣ ਲਈ ਅਮਰੀਕਾ 'ਚ ਪ੍ਰਚਾਰ ਵੀ ਜ਼ੋਰਾਂ ਤੇ ਹੈ, ਪਰ ਇਸ ਸਮੇਂ ਇੱਕ ਖਬਰ ਕਾਫੀ ਚਰਚਾ ਦਾ ਵਿਸ਼ਾ ਬਣ ਰਹੀ ਹੈ। ਖਬਰਾਂ ਨੇ ਕਿ ਰੂਸ ਅਮਰੀਕੀਆਂ ਦੀਆਂ ਚੋਣਾਂ ਨੂੰ ਪ੍ਰਭਾਵਿਤ ਕਰਨਾ ਚਾਹੁੰਦਾ ਹੈ।
Kamala Harris ਨੂੰ ਹਰਾਉਣਾ ਚਾਹੁੰਦਾ ਹੈ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ joe biden ਦੇ ਪ੍ਰਸ਼ਾਸਨ ਨੇ ਵਲਾਦੀਮੀਰ ਪੁਤਿਨ ਤੇ ਚੋਣਾਂ 'ਚ ਦਖਲ ਦੇਣ ਅਤੇ ਪ੍ਰਭਾਵਿਤ ਕਰਨ ਦਾ ਦੋਸ਼ ਲਗਾਇਆ ਹੈ। ਹਾਲਾਂਕਿ ਰੂਸ ਨੇ ਇਸ ਨੂੰ ਬੇਤੁਕਾ ਦੱਸਿਆ ਹੈ। ਦਰਅਸਲ ਕੌਮਾਂਤਰੀ ਮੀਡੀਆ 'ਚ ਅਜਿਹੀਆਂ ਖਬਰਾਂ ਪ੍ਰਕਾਸ਼ਿਤ ਹੋਈਆਂ ਸਨ ਕਿ ਰੂਸ ਅਮਰੀਕੀ ਰਾਸ਼ਟਰਪਤੀ ਚੋਣਾਂ ਲਈ ਰਿਪਬਲਿਕਨ ਉਮੀਦਵਾਰ ਡੋਨਾਲਡ ਟਰੰਪ ਨੂੰ ਆਪਣਾ ਹਰਮਨ ਪਿਆਰਾ ਉਮੀਦਵਾਰ ਮੰਨਦਾ ਹੈ। ਇਸ ਤੋਂ ਬਾਅਦ biden ਪ੍ਰਸ਼ਾਸਨ ਹਰਕਤ 'ਚ ਆਇਆ, ਜਦਕਿ ਖੁਫੀਆ ਨਿਰਦੇਸ਼ਕ ਦਫ਼ਤਰ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਰੂਸ ਅਮਰੀਕੀ ਚੋਣਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਇਸ ਦਾ ਪ੍ਰਚਾਰ ਕ੍ਰੈਮਲਿਨ ਨਾਲ ਜੁੜਿਆ ਕਰ ਰਿਹਾ ਹੈ। ਖੁਫੀਆ ਏਜੰਸੀ ਪਹਿਲਾਂ ਹੀ ਰੂਸ ਤੇ ਚੋਣਾਂ 'ਚ ਦਖਲ ਦੇਣ ਲਈ ਗਲਤ ਜਾਣਕਾਰੀ ਫੈਲਾਉਣ ਦਾ ਦੋਸ਼ ਲਗਾ ਚੁੱਕੀਆਂ ਨੇ। ਅਮਰੀਕਾ ਦੇ ਇਸ ਦੋਸ਼ ਤੋਂ ਬਾਅਦ ਰੂਸ ਨੇ ਵੀ ਬਿਆਨ ਜਾਰੀ ਕੀਤਾ ਹੈ। ਰੂਸੀ ਵਿਦੇਸ਼ ਮੰਤਰਾਲੇ ਨੇ ਇਹਨਾਂ ਅਮਰੀਕੀ ਦੋਸ਼ਾਂ ਨੂੰ ਰੱਦ ਕਰ ਦਿੱਤਾ ਹੈ। ਰੂਸ ਨੇ ਕਿਹਾ ਹੈ ਕਿ ਇਹ ਸਾਰੀਆਂ ਬੇਹੁਦਾ ਗੱਲਾਂ ਨੇ। ਟਰੰਪ ਨੂੰ ਅਮਰੀਕੀ ਚੋਣਾਂ ਜਿੱਤਣ 'ਚ ਮਦਦ ਕਰਨ 'ਚ ਕੋਈ ਦਿਲਚਸਪੀ ਨਹੀਂ ਹੈ। ਡੋਨਾਲਡ ਟਰੰਪ ਪਹਿਲਾਂ ਹੀ ਵਾਈਟ ਹਾਊਸ 'ਚ ਰਹਿ ਚੁੱਕੇ ਨੇ ਤੇ ਰੂਸ ਨੇ ਉਹਨਾਂ ਨਾਲ ਕੰਮ ਕੀਤਾ ਹੈ, ਜੋ ਕਿ ਸਭ ਤੋਂ ਖਰਾਬ 4 ਸਾਲ ਸਨ। ਸਰਕਾਰੀ ਮੀਡੀਆ ਆਰਟੀ ਨੇ ਵੀ ਕਿਹਾ ਹੈ ਕਿ ਜੋ ਗੱਲਾਂ ਕਹੀਆਂ ਜਾ ਰਹੀਆਂ ਨੇ, ਉਹ 10 ਸਤੰਬਰ ਨੂੰ ਰਾਸ਼ਟਰਪਤੀ ਦੀ ਬਹਿਸ ਹੋਵੇਗੀ। ਤੁਹਾਨੂੰ ਦੱਸ ਦਈਏ ਕਿ joe biden ਤੇ ਡੋਨਾਲਡ ਟਰੰਪ ਦਰਮਿਆਨ ਰਾਸ਼ਟਰਪਤੀ ਅਹੁਦੇ ਦੀ ਬਹਿਸ ਤੋਂ ਬਾਅਦ ਟਰੰਪ ਦੀ ਜਿੱਤ ਦੀਆਂ ਉਮੀਦਾਂ ਵੱਧ ਗਈਆਂ ਸਨ। ਬਾਅਦ 'ਚ joe biden ਨੇ ਚੋਣਾਂ ਨਾ ਲੜਨ ਦਾ ਫੈਸਲਾ ਕੀਤਾ ਤੇ kamala harris ਨੂੰ ਅੱਗੇ ਰੱਖਿਆ ਸੀ। ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਦਾਖਲ ਹੋਣ ਵਾਲੇ 10 ਤੋਂ 12% ਲੋਕ ਰਸਤੇ 'ਚ ਹੀ ਮਾਰੇ ਜਾਂਦੇ ਨੇ। ਡੰਕੀ ਰੂਟ ਇੱਕ ਮੁਨਾਫੇ ਵਾਲਾ ਕਾਰੋਬਾਰ ਬਣ ਗਿਆ ਹੈ। ਮਨੁੱਖੀ ਤਸਕਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਲਿਜਾਣ ਲਈ ਪ੍ਰਤੀ ਵਿਅਕਤੀ 50,000 ਤੋਂ 1 ਲੱਖ ਡਾਲਰ, ਯਾਨੀ ਕਿ ਭਾਰਤੀ ਗੱਲ ਕਰ ਲਈਏ ਕਰੰਸੀ ਦੀ ਤਾਂ ਕਰੀਬ 40 ਲੱਖ ਤੋਂ 80 ਲੱਖ ਰੁਪਏ ਵਸੂਲਦੇ ਨੇ। ਅਮਰੀਕਾ ਪਹੁੰਚਣ ਅਤੇ ਅਮਰੀਕਨ ਸੁਪਨੇ ਨੂੰ ਪੂਰਾ ਕਰਨ ਦੀ ਬੇਚੈਨੀ ਭਾਰਤ 'ਚ ਬੇਰੋਜ਼ਗਾਰੀ, ਘੱਟ ਆਮਦਨੀ ਤੇ ਪੇਂਡੂ ਅਰਥਚਾਰੇ 'ਚ ਸੰਕਟ ਕਾਰਨ ਹੈ। ਬਹੁਤ ਸਾਰੇ ਪਰਿਵਾਰ ਇਹਨਾਂ ਗੈਰ ਕਾਨੂੰਨੀ ਪ੍ਰਵਾਸ ਸੇਵਾਵਾਂ ਲਈ ਭੁਗਤਾਨ ਕਰਨ ਲਈ ਆਪਣੀ ਜ਼ਮੀਨ, ਗਹਿਣੇ ਅਤੇ ਇੱਥੋਂ ਤੱਕ ਕਿ ਆਪਣੇ ਘਰ ਵੀ ਵੇਚ ਦਿੰਦੇ ਨੇ। ਹਜ਼ਾਰਾਂ ਭਾਰਤੀ ਡੰਕੀ ਰੂਟ ਦੇ ਰਾਹੀਂ ਇਹ ਯਾਤਰਾ ਕਰਦੇ ਨੇ। ਡੰਕੀ ਰੂਟ ਦੇ ਵਿੱਚ ਇਹ ਯਾਤਰਾ ਵੱਖ-ਵੱਖ ਦੇਸ਼ਾਂ 'ਚ ਕਈ ਸਟਾਪਾਂ ਤੋਂ ਲੰਘਣੀ ਪੈਂਦੀ ਹੈ, ਜਿਸ ਵਿੱਚ ਪਨਾਮਾ, ਕੋਸਟਾ ਰੀਕਾ, ਅਲ ਸੈਲਵਾਡੋਰ ਅਤੇ ਗੁਆਟੇਮਾਲਾ ਵਰਗੇ ਮੱਧ ਅਮਰੀਕੀ ਦੇਸ਼ ਸ਼ਾਮਲ ਨੇ, ਜਿੱਥੇ ਭਾਰਤੀ ਨਾਗਰਿਕ ਆਸਾਨੀ ਨਾਲ ਵੀਜ਼ਾ ਪ੍ਰਾਪਤ ਕਰ ਸਕਦੇ ਨੇ। ਮੈਕਸੀਕੋ ਅਤੇ ਦੱਖਣੀ ਅਮਰੀਕਾ ਦੇ ਵਿਚਕਾਰ ਸਥਿਤ ਇਹ ਦੇਸ਼ ਮੈਕਸੀਕੋ ਰਾਹੀਂ ਅਮਰੀਕਾ 'ਚ ਦਾਖਲ ਹੋਣ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਲਈ ਪ੍ਰਵੇਸ਼ ਦੁਆਰ ਵਜੋਂ ਕੰਮ ਕਰਦੇ ਨੇ। ਜਾਂਚ ਮੁਤਾਬਕ ਇਸ ਖਤਰਨਾਕ ਸਫ਼ਰ ਨੂੰ 2 ਸਾਲ ਲੱਗ ਸਕਦੇ ਨੇ। ਅਪਰਾਧਿਕ ਗਿਰੋਹਾਂ ਦੇ ਹੱਥੋਂ ਲੁੱਟ, ਗੰਭੀਰ ਸੱਟਾਂ, ਬਲਾਤਕਾਰ ਅਤੇ ਮੌਤ ਸਮੇਤ ਬਹੁਤ ਸਾਰੇ ਜ਼ੋਖਮ ਇਸ 'ਚ ਸ਼ਾਮਲ ਨੇ। ਇਹ ਇੱਕੋ ਇੱਕ ਰਸਤਾ ਨਹੀਂ ਹੈ ਜਿਸ ਰਾਹੀਂ ਗੈਰ ਕਾਨੂੰਨੀ ਪ੍ਰਵਾਸੀ ਅਮਰੀਕਾ 'ਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ। ਗੈਰ ਕਾਨੂੰਨੀ ਪ੍ਰਵਾਸੀ ਕੈਨੇਡਾ ਰਾਹੀਂ ਵੀ ਜਾਣ ਦੀ ਕੋਸ਼ਿਸ਼ ਕਰਦੇ ਨੇ। ਇਸ ਯਾਤਰਾ 'ਚ ਜ਼ੋਖਮ ਬਹੁਤ ਜ਼ਿਆਦਾ ਨੇ। ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਯਾਤਰਾ ਦੌਰਾਨ ਫੜੇ ਜਾਣ, ਤਸੀਹੇ ਦਿੱਤੇ ਜਾਣ, ਜੇਲ੍ਹ ਜਾਣ ਜਾਂ ਇੱਥੋਂ ਤੱਕ ਕਿ ਮਾਰੇ ਜਾਣ ਦੇ ਜ਼ੋਖਮ ਦਾ ਸਾਹਮਣਾ ਕਰਨਾ ਪੈਂਦਾ ਹੈ।
ਅਮਰੀਕਾ ਜਾਣ ਅਤੇ ਉੱਥੇ ਸੈਟਲ ਹੋਣ ਦਾ ਸੁਪਨਾ ਦੁਨੀਆ ਭਰ ਦੇ ਲੋਕ ਦੇਖਦੇ ਨੇ। ਇੱਥੋਂ ਦੀ ਖੁਸ਼ਹਾਲੀ, ਸਫਲਤਾ ਤੇ ਮੌਕਿਆਂ ਨਾਲ ਭਰਪੂਰ ਜੀਵਨ ਨੇ ਲੰਬੇ ਸਮੇਂ ਤੋਂ ਅਣਗਿਣਤ ਭਾਰਤੀਆਂ ਨੂੰ ਆਕਰਸ਼ਿਤ ਕੀਤਾ। ਆਪਣੇ ਅਮਰੀਕੀ ਸੁਪਨੇ ਨੂੰ ਪੂਰਾ ਕਰਨ ਲਈ ਉਹ ਡੰਕੀ ਰੂਟ ਦੀ ਵਰਤੋਂ ਕਰਦੇ ਹੋਏ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਅਮਰੀਕਾ ਪਹੁੰਚ ਰਹੇ ਨੇ, ਜੋ ਕਿ ਸੰਘਣੇ ਜੰਗਲਾਂ, ਔਖੇ ਸੌਖੇ ਇਲਾਕਿਆਂ ਤੇ ਕੱਚੇ ਪਾਣੀ ਵਿੱਚੋਂ ਲੰਘਦਾ ਹੈ। ਨਤੀਜਾ ਇਹ ਹੈ ਕਿ ਭਾਰਤੀ ਹੁਣ ਅਮਰੀਕਾ 'ਚ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਤੀਜੇ ਸਭ ਤੋਂ ਵੱਡੇ ਸਮੂਹ ਦੀ ਨੁਮਾਇੰਦਗੀ ਕਰਦੇ ਨੇ। ਉਂਝ ਅਮਰੀਕਾ ਦਾ ਸਫ਼ਰ ਨਰਕ ਵਰਗੇ ਰਸਤਿਆਂ ਵਿੱਚੋਂ ਲੰਘਦਾ ਹੈ। ਯੂਨੀਵਰਸਿਟੀ ਆਫ ਵਿਸਕਾਨਸਿਨ the gymnast ਕਾਰਾ ਵੈਲਸ਼ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦੇਣ ਦੀ ਖਬਰ ਸਾਹਮਣੇ ਆਈ ਹੈ। ਪੁਲਿਸ ਨੇ ਇੱਕ ਸ਼ੱਕੀ ਦੋਸ਼ੀ ਨੂੰ ਹਿਰਾਸਤ 'ਚ ਵੀ ਲਿਆ ਹੈ। ਯੂਨੀਵਰਸਿਟੀ ਦੇ ਚਾਂਸਲਰ ਕੋਰੀ ਕਿੰਗ ਨੇ ਵੈਲਸ਼ ਦੀ ਮੌਤ ਦੀ ਪੁਸ਼ਟੀ ਕਰਦਿਆਂ ਕਿਹਾ ਕਿ ਉਹ ਵਾਰਹਾਕ ਜਿਮਨਾਸਟਿਕ ਟੀਮ ਦੀ ਬਹੁਤ ਹੀ ਹੋਣਹਾਰ ਮੈਂਬਰ ਸੀ। ਉਸ ਨੇ ਪਿਛਲੇ ਸਾਲ National Collegiate Gymnastics Association Championship 'ਚ ਵਾਲਟ ਤੇ ਨੈਸ਼ਨਲ ਟਾਈਟਲ ਜਿੱਤਿਆ ਸੀ। ਵਾਈਟ ਵਾਟਰ ਪੁਲਿਸ ਨੇ ਜਾਰੀ ਇੱਕ ਬਿਆਨ 'ਚ ਕਿਹਾ ਹੈ ਕਿ ਘਟਨਾ ਦੀ ਸੂਚਨਾ ਮਿਲਣ ਤੇ ਪੁਲਿਸ ਅਫਸਰ ਮਿਲਵਾਕੀ ਦੇ ਪੱਛਮ 'ਚ ਤਕਰੀਬਨ 50 ਮੀਲ ਦੂਰ ਵਾਈਟ ਵਾਟਰ ਖੇਤਰ ਦੀ ਮੇਨ ਸਟਰੀਟ ਦੇ ਇੱਕ ਅਪਾਰਟਮੈਂਟ 'ਚ ਅੱਧੀ ਰਾਤ ਤੋਂ ਥੋੜਾ ਸਮਾਂ ਪਹਿਲਾਂ ਪੁੱਜੇ, ਜਿੱਥੇ ਉਹਨਾਂ ਨੂੰ ਮ੍ਰਿਤਕ ਹਾਲਤ 'ਚ ਇੱਕ ਔਰਤ, ਜਿਸ ਦੀ ਬਾਅਦ 'ਚ ਪਛਾਣ ਵੈਲਸ਼ ਵਜੋਂ ਹੋਈ ਹੈ, ਮਿਲੀ। ਉਸ ਦੇ ਕਈ ਗੋਲੀਆਂ ਵੱਜੀਆਂ ਗਈਆਂ। ਪੁਲਿਸ ਅਨੁਸਾਰ ਇੱਕ 23 ਸਾਲਾ ਵਿਅਕਤੀ ਜੋ ਵੈਲਸ਼ ਨੂੰ ਜਾਣਦਾ ਸੀ, ਉਹ ਵੀ ਘਟਨਾ ਸਮੇਂ ਉਸੇ ਅਪਾਰਟਮੈਂਟ 'ਚ ਮੌਜੂਦ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.